ਪੰਜਾਬ ਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਜੰਡੂ ਤੇ ਇਸ ਦੇ ਨਾਲ ਚੇਅਰਮੈਨ ਬਲਵਿੰਦਰ ਜੰਮੂ ਦੇ ਦਿਸ਼ਾ ਨਿਰਦੇਸ਼ਾਂ ਤੇ ਮਮਦੋਟ ਪ੍ਰੈਸ ਕਲੱਬ ਵੱਲੋਂ ਫਿਰੋਜ਼ਪੁਰ ਦਾ ਡਿਸਟ੍ਰਿਕਟ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦਰਮਿਆਨ ਕਿ ਫਿਰੋਜ਼ਪੁਰ ਦਾ ਡਿਸਟ੍ਰਿਕਟ ਪ੍ਰੈਸ ਕਲੱਬ ਦੇ ਸਾਰੇ ਮੈਂਬਰਾਂ ਨੂੰ ਪੰਜਾਬ ਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਆਈਡੈਂਟੀਟੀ ਕਾਰਡ ਦਿੱਤੇ ਗਏ। ਮਮਦੋਟ ਪ੍ਰੈਸ ਕਲੱਬ ਦੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਦਾ ਕਹਿਣਾ ਹੈ ਕਿ ਜਲਦੀ ਹੀ ਡੀਸੀ ਫਿਰੋਜ਼ਪੁਰ ਦੇ ਨਾਲ ਮਿਲ ਕੇ ਫਿਰੋਜ਼ਸ਼ਾਹ ਟੋਲ ਤੇ ਪੱਤਰਕਾਰਾਂ ਦਾ ਯੈਲੋ ਕਾਰਡ ਨਾ ਚੱਲਣ ਦੀ ਗੱਲ ਕੀਤੀ ਜਾਵੇਗੀ ਤੇ ਟੋਲ ਪਲਾਜ਼ਾ ਵਾਲਿਆਂ ਦੇ ਨਾਲ ਜੇਕਰ ਗੱਲਬਾਤ ਨਹੀਂ ਹੁੰਦੀ ਤਾਂ ਫਿਰ ਉਹ ਧਰਨਾ ਦੇਣਗੇ। ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੰਗ ਦੇ ਸਮੇਂ ਦੇ ਵਿੱਚ ਪੱਤਰਕਾਰਤਾ ਕਰਨੀ ਬੜੀ ਹੀ ਮੁਸ਼ਕਲ ਰਹੀ ਹੈ। ਉਹਨਾਂ ਕਿਹਾ ਕਿ ਉਹ ਜਲਦੀ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮਿਲ ਕੇ ਪੱਤਰਕਾਰ ਯੂਨੀਅਨ ਦੇ ਲਈ 1 ਕਰੋੜ ਦਾ ਬੀਮਾ ਕਰਵਾਉਣ ਦੀ ਵੀ ਮੰਗ ਕਰਨਗੇ। ਇਸ ਤੋਂ ਇਲਾਵਾ ਰੇਲਵੇ ਬੱਸ ਯਾਤਰਾ ਦੇ ਵਿੱਚ ਵੀ ਪੱਤਰਕਾਰਾਂ ਨੂੰ ਛੋਟ ਹੋਣੀ ਚਾਹੀਦੀ ਹੈ। ਇਸ ਤੇ ਉਹਨਾਂ ਦਾ ਕਹਿਣਾ ਹੈ ਕਿ ਗੱਲਬਾਤ ਹੋਵੇਗੀ। ਇਸ ਮੌਕੇ ਪ੍ਰੈਸ ਕਲੱਬ ਮਮਦੋਟ ਦੇ ਮੈਂਬਰ ਰਵਿੰਦਰ ਸਿੰਘ ਕਾਲਾ, ਜਸਵੰਤ ਸਿੰਘ, ਬਲਦੇਵ ਰਾਜ ਸ਼ਰਮਾ, ਅਸ਼ੋਕ ਭਾਰਦਵਾਜ, ਪਰੇਸ਼ ਕੁਮਾਰ ਡਿੰਪੀ, ਇਸ ਦੇ ਨਾਲ ਅਰੁਣ ਮਹਿਰਾ ਤੇ ਰਾਜਕੁਮਾਰ ਤੇ ਹੋਰ ਮੈਂਬਰ ਵੀ ਹਾਜ਼ਰ ਸਨ।
ਤੁਹਾਡੀ ਦਾ ਡਿਸਟ੍ਰਿਕਟ ਪ੍ਰੈਸ ਫਿਰੋਜ਼ਪੁਰ ਨਾਲ ਮੀਟਿੰਗ ਹੋਈ ਹੈ, ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਬਲਦੇਵ ਰਾਜ ਸ਼ਰਮਾ, ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ the state executive member Punjab. ਅੱਜ ਸਾਡੇ ਫਿਰੋਜ਼ਪੁਰ ਦੇ ਦਾ ਫਿਰੋਜ਼ਪੁਰ ਡਿਸਟ੍ਰਿਕਟ ਪ੍ਰੈਸ ਕਲੱਬ ਨਾਲ ਮੀਟਿੰਗ ਹੋਈ ਹੈ। ਅਸ਼ੋਕ ਭਾਰਦਵਾਜ ਜੀ ਬੈਠੇ ਨੇ, ਹੋਰ ਸਾਥੀ ਬੈਠੇ ਨੇ। ਇਹ ਅੱਜ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦਾ ਹਿੱਸਾ ਬਣੇ ਨੇ। ਇਹ ਇਕਾਈ ਸਥਾਪਿਤ ਕੀਤੀ ਹੈ। ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਟੇਸ਼ਨਾਂ ਤੇ ਇਹ ਇਕਾਈਆਂ ਸਥਾਪਿਤ ਕਰਾਂਗੇ, ਕਿਉਂਕਿ ਅੱਜ ਕੱਲ੍ਹ ਵੋਟਾਂ ਦਾ ਰਾਜ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਮਿਲ ਕੇ ਆਪਣੀਆਂ ਮੰਗਾਂ ਮਨਵਾਉਣ ਲਈ ਇਕੱਠੇ ਹੋਈਏ। ਸੋ ਜਿਸ ਤਰ੍ਹਾਂ ਜਸਵੰਤ ਜੀ ਨੇ, ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਜਿਵੇਂ ਟੋਲ ਪਲਾਜ਼ਾ, ਤਲਵੰਡੀ ਭਾਈ ਵਾਲਾ ਟੋਲ ਪਲਾਜ਼ਾ, ਉੱਥੋਂ ਬਹੁਤ ਹੀ ਦਿੱਕਤਾਂ ਆਉਂਦੀਆਂ ਨੇ ਹਰੇਕ ਪੱਤਰਕਾਰ ਨੂੰ। ਸੋ ਉਹਨੂੰ ਖੁਲਵਾਉਣ ਲਈ ਡੀਸੀ ਸਾਹਿਬ ਨੂੰ ਮਿਲਾਂਗੇ। ਦੂਸਰਾ, ਪੱਤਰਕਾਰਾਂ ਵਾਸਤੇ ਜਿਹੜੀ ਰੇਲ ਦੀ ਮੁਫਤ ਸੁਵਿਧਾ, ਉਹਦੇ ਵਾਸਤੇ ਅਤੇ ਮੁਫਤ ਬੱਸ ਸਰਵਿਸ, ਇਹਦੇ ਵਾਸਤੇ ਵੀ ਅਤੇ ਪੱਤਰਕਾਰਾਂ ਦਾ ਬੀਮੇ ਦੀ ਵੀ ਗੱਲ ਹੋਈ ਹੈ। ਨਾਲ ਹੀ ਜਿਵੇਂ ਇਹਨਾਂ ਕਿਹਾ ਵੀ ਆਪਦਾ ਦੇ ਵਿੱਚ ਜੇ ਕਿਸੇ ਪੱਤਰਕਾਰ ਦੀ ਮ੍ਰਿਤੂ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਤਾਂ ਉਸ ਦੇ ਵਾਸਤੇ 1 ਕਰੋੜ ਦਾ ਬੀਮਾ। ਸੋ ਸਮੇਂ-ਸਮੇਂ ਤੇ ਇਹ ਮੰਗਾਂ ਅਸੀਂ ਤਾਂ ਹੀ ਪੂਰੀਆਂ ਕਰਾ ਸਕਦੇ ਹਾਂ ਜੇ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ। ਉਹ ਪਲੇਟਫਾਰਮ ਹੈ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ, ਜਿਹਦੇ 1000 ਤੋਂ ਜ਼ਿਆਦਾ ਮੈਂਬਰ ਬਣ ਚੁੱਕੇ ਨੇ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਦੂਸਰੀਆਂ ਸਟੇਟਾਂ 'ਚ ਵੀ ਇਹਦੇ ਵੱਧ ਤੋਂ ਵੱਧ ਮੈਂਬਰ ਬਣ ਰਹੇ ਨੇ। ਸੋ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਇੱਕ ਮੁੱਠ ਹੋਈਏ, ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਬਹੁਤ ਬਹੁਤ ਧੰਨਵਾਦ ਜੀ।
ਅੱਜ ਫਿਰੋਜ਼ਪੁਰ ਪੱਤਰਕਾਰਾਂ ਨਾਲ ਮੀਟਿੰਗ ਹੋਈ ਹੈ ਤੁਹਾਡੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਜੀ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੀ ਫਿਰੋਜ਼ਪੁਰ ਦਿਹਾਤੀ ਦੀ ਜਿਹੜੀ ਮੀਟਿੰਗ ਆ, ਸਾਡੇ ਜਿਹੜੇ ਪ੍ਰਧਾਨ ਜੀ ਨੇ, ਚੇਅਰਮੈਨ ਨੇ ਬਲਵਿੰਦਰ ਜੰਮੂ ਜੀ ਚੇਅਰਮੈਨ, ਪ੍ਰਧਾਨ ਬਲਵੀਰ ਸਿੰਘ ਜੰਡੂ ਜੀ, ਉਹਨਾਂ ਵੱਲੋਂ ਆਦੇਸ਼ ਸੀਗਾ। ਉਹ ਅਸੀਂ ਅੱਜ ਮੀਟਿੰਗ ਕੀਤੀ ਤੇ ਫਿਰੋਜ਼ਪੁਰ ਦੇ ਵਿੱਚ ਜੀ। ਉਸ ਦੇ ਵਿੱਚ ਇੱਕ ਤਾਂ ਫਿਰੋਜ਼ਪੁਰ ਦੀ ਦਾ ਡਿਸਟ੍ਰਿਕਟ ਪ੍ਰੈਸ ਕਲੱਬ ਫਿਰੋਜ਼ਪੁਰ ਦਾ ਜਿਹੜੀ ਇਕਾਈ ਗਠਨ ਕੀਤੀ ਗਈ, ਉਹਨਾਂ ਨੂੰ ਉਹਨਾਂ ਦੇ ਜਿਹੜੇ I card ਆ ਉਹ ਵੀ ਵੰਡੇ ਗਏ ਆ। ਹੋਰ ਜਿਹੜੀਆਂ ਸਾਡੀਆਂ ਪੱਤਰਕਾਰਾਂ ਦੀਆਂ ਮੁਸ਼ਕਲਾਂ ਸੀਗੀ, ਫੀਲਡ ਦੇ ਵਿੱਚ ਪੱਤਰਕਾਰਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਉਸ 'ਤੇ ਵੀ ਮੈਂਬਰਾਂ ਨੇ ਵਿਚਾਰ ਵਟਾਂਦਰਾ ਕੀਤਾ ਔਰ ਉਹਦੇ ਹੱਲ ਲਈ ਵੀ ਅਸੀਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਮਿਲਣ ਦੀ ਇੱਕ ਵਿਉਂਤ ਬਣਾਈ ਹੈ ਔਰ ਜਲਦੀ ਹੀ ਉਹਨਾਂ ਨੂੰ ਮਿਲ ਕੇ ਆਪਣੀਆਂ ਜਿਹੜੀਆਂ ਮੰਗਾਂ ਤੋਂ ਜਾਣੂ ਕਰਵਾਵਾਂਗੇ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਸਵੰਤ ਸਿੰਘ ਥਿੰਦ ਜੀ, ਜ਼ਿਲ੍ਹਾ ਪ੍ਰਧਾਨ ਪ੍ਰੈਸ ਕਲੱਬ ਫਿਰੋਜ਼ਪੁਰ ਦਿਹਾਤੀ। ਅਸੀਂ ਇੱਕ ਸਾਡਾ ਮੇਨ ਮੰਗ ਹੈ ਜੀ, ਜਿਹੜਾ ਫਿਰੋਜ਼ ਸ਼ਾਹ ਦਾ ਟੋਲ ਪਲਾਜ਼ਾ, ਉਹ ਬਹੁਤ ਪਰੇਸ਼ਾਨ ਕਰਦੇ ਪੱਤਰਕਾਰਾਂ ਨੂੰ। ਉਸ ਸਬੰਧ ਦੇ ਵਿੱਚ ਇੱਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਅਸੀਂ ਜਲਦੀ ਹੀ ਮਿਲ ਕੇ, ਪੂਰੀ ਟੀਮ ਮਿਲ ਕੇ ਅਸੀਂ ਇੱਕ ਮੰਗ ਪੱਤਰ ਦਿਆਂਗੇ ਔਰ ਪੱਤਰਕਾਰਾਂ ਨੂੰ ਇਸ ਚੀਜ਼ ਤੋਂ ਨਿਜਾਤ ਦਿਵਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਇੱਕ ਸਾਡੀਆਂ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਨੇ, ਜਿੱਦਾਂ ਹੁਣ ਜੰਗ ਦਾ ਪਿੱਛੇ ਮਾਹੌਲ ਬਣਿਆ ਸੀਗਾ, ਕਿਉਂਕਿ ਸਾਡਾ ਕੰਮ ਹੀ ਬਹੁਤ ਖੰਡੇ ਦੀ ਧਾਰ 'ਤੇ ਆ। ਅਸੀਂ ਸਰਕਾਰ ਤੋਂ ਮੰਗ ਕਰਾਂਗੇ, ਪੰਜਾਬ ਸਰਕਾਰ ਤੋਂ, ਕਿ ਸਾਨੂੰ ਵੀ ਜਿੱਦਾਂ ਦੂਜੇ ਸ਼ਹੀਦ, ਜੇ ਕਿਸੇ ਪੱਤਰਕਾਰ ਨੂੰ ਕੋਈ ਦਿੱਕਤ ਆ ਜਾਂਦੀ, ਕਿਸੇ ਦੀ ਮੌਤ ਹੋ ਜਾਂਦੀ, ਤੇ ਉਹਨੂੰ 1 ਕਰੋੜ ਰੁਪਏ ਦਾ ਜਿਹੜਾ ਉਹਦੇ ਪਰਿਵਾਰ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਇਹ ਸਾਡੀ ਸਭ ਤੋਂ ਵੱਡੀ ਮੰਗ ਹੈ। ਇਹ ਅਸੀਂ ਜਲਦੀ ਹੀ ਮੁੱਖ ਮੰਤਰੀ ਸਾਹਿਬ ਦੀ ਟੇਬਲ 'ਤੇ ਇਹ ਗੱਲ ਉਹਨਾਂ ਕੋਲ ਟਾਈਮ ਲੈ ਕੇ ਰੱਖਾਂਗੇ। ਹੋਰ ਵੀ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਹੜੇ ਸਾਡੇ ਪੰਜਾਬ ਦੇ ਜਿਹੜੇ ਨੁਮਾਇੰਦੇ ਹੈਗੇ ਆ, ਉਹਨਾਂ ਨੇ ਵੀ ਮੁੱਖ ਮੰਤਰੀ ਕੋਲ ਲਾਈਨ ਦਾ ਟਾਈਮ ਲੈਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਵੀ ਟਾਈਮ ਮਿਲਿਆ, ਅਸੀਂ ਸਾਰੇ ਉਹਨਾਂ ਦੀ ਟੇਬਲ 'ਤੇ ਬੈਠ ਕੇ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਦੇ ਅੱਗੇ ਰੱਖਾਂਗੇ ਔਰ ਉਹਨਾਂ ਨੂੰ ਪੂਰੀਆਂ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।